ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਜਾਣਾ ਵਿਆਹ, ਹੁਣ ਅਸੀਂ ਕਰੀਏ ਨੇ ਤਿਆਰੀ ਆਪਦੀ ਹੈ।
ਲੈ ਵੀ ਮਿੱਤਰੋ, ਰੁਪਈਏ ਬਾਹਾਂ ਲਾ ਰੱਖੇ ਆ ਰਾਜੂ ਨੇ, ਗਲੀਚਾਂ ਗਲੂਚਾਂ ਨੇ ਰੱਖੀਆਂ। ਤੇ ਕੱਲ ਉੱਥੇ ਗਈ ਸੀ ਦਲੇਰ ਵਾਲੇ ਆਪਦੀਆਂ ਨਣਦਾਂ ਕੋਲੇ ਸਮਾਨ ਲੈਣ ਸਪੈਸ਼ਲ।
ਹੂੰ।
ਕੀ ਕੁਛ ਲਿਆਈ ਰਾਜੂ, ਦਿਖਾ ਫਿਰ।
ਆ ਦਿਖਾਈ ਉਹ।
ਕੀ ਕੁਛ ਲਈ ਆ ਰਾਜੂ?
ਆਹ ਲਿਫਾਫੇ ਚ ਪਿਆ ਸਮਾਨ।
ਚੂੜੀਆਂ ਲਈਆਂ?
ਇਹ ਸੂਟ ਨਾਲ ਦੀਆਂ, ਹਾਂ।
ਅੱਛਾ।
ਤੇ ਆਹ ਮਹਿੰਦੀ ਹੈ?
ਹਾਂ, ਸਿਰ ਤੇ ਲਾਉਣੀ।
ਅੱਛਾ, ਮਹਿੰਦੀ ਵੀ ਲਾਏਂਗੀ ਫਿਰ?
ਹੂੰ।
ਪੂਰੀ ਟੌਰ ਚ ਆ ਰਾਜੂ ਫਿਰ।
ਹਾਂ, ਡੋਰੀਆਂ।
ਆਹ ਡੋਰੀ ਲਈ ਹੈ?
ਹੂੰ।
ਡੋਰੀ।
ਸ਼ੀਸ਼ੇ ਵਾਲੀ।
ਸ਼ੀਸ਼ੇ ਵਾਲੀ ਡੋਰੀ, ਹਾਂ।
ਅੱਛਾ ਜੀ।
ਅੱਛਾ, ਤੇ ਆਹ ਨਹੁੰ ਪਾਲਸ, ਸੁਰਖੀ
ਹੂੰ।
ਖਾਸਾ ਸਮਾਨ ਲਿਆਈ ਆ ਰਾਜੂ।
ਤੇ ਗਾਨੀ
ਹੂੰ।
ਤੇ ਪੈਰਾਂ ਵਾਲੀਆਂ ਵੀ ਲਈ ਆ।
ਕਿੰਨੇ ਪੈਸੇ ਲੱਗ ਗਏ ਰਾਜੂ ਫਿਰ?
ਲੱਗ ਗਿਆ ਮੇਰਾ ਹਜ਼ਾਰ ਰੁਪਈਆ।
ਅੱਛਾ ਜੀ।
ਤੇ ਆਹ ਕੀ ਹੈ ਰਾਜੂ?
ਇਹ ਅੰਗੂਠੀਆਂ।
ਪੈਰਾਂ 'ਚ ਪਾਉਣ ਵਾਲੀਆਂ ਕਿ ਹੱਥਾਂ 'ਚ?
ਪੈਰਾਂ 'ਚ।
ਅੱਛਾ, ਵਿਆਹ ਕਿਹਦੇ ਜਾਣਾ ਤੁਸੀਂ?
ਵਿਆਹ ਸਾਡੇ ਚਾਚੇ ਦੀ ਕੁੜੀ ਦੇ।
ਅੱਛਾ, ਤਾਂਹੀਓ ਤਿਆਰੀ ਪਿਆਰੀ ਪੂਰੀ ਹੋਈ ਜਾਂਦੀ ਹੈ ਹੈਂ।
ਹੂੰ।
ਅੱਛਾ। ਲੈ ਵੀ ਮਿੱਤਰੋ, ਇਹਨਾਂ ਨੇ ਜਾਣਾ ਵਿਆਹ। ਕਿਹੜੀ ਥਾਂ ਜਾਣਾ ਵਿਆਹ ਨੂੰ?
ਇੱਥੇ ਹੀ ਹੈ।
ਇੱਥੇ ਹੀ ਪੈਲਸ ਪੁਲਸ ਚ?
ਹੂੰ। ਹਾਂ, ਅਸੀਂ ਜਾਣਾ ਗਾ ਉੱਥੇ। ਕਿਹੜਾ ਪਿੰਡ ਆ, ਭੁੱਲ ਗਈ ਹੁਣ, ਮੇਰੇ ਯਾਦ ਨਹੀਂ ਆਉਂਦਾ।
ਅੱਛਾ, ਗਾਂਹ ਦੀ ਗਾਂਹ ਜਾਣਾ ਪਿੰਡ 'ਚ ਕਿਸੇ।
ਹੂੰ। ਹਾਂ।
ਠੀਕ ਹੈ। ਵੀਰ ਬਣ ਕੇ ਮਿੱਤਰੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਈ ਬਣ ਕੇ ਜਰਾ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀ ਨੂੰ ਭਰਾ ਬਣ ਕੇ। ਖਾਸਾ ਸਮਾਨ ਲਿਆਈ ਬੈਠੇ ਆ ਰਾਜੂ ਤਾਂ।
ਹੂੰ।
ਛੂਟ ਕਿਹੋ ਜਿਹਾ ਲਿਆਂਦਾ ਫਿਰ?
ਸੂਟ ਆ ਚੂੜੀਆਂ ਨਾਲ ਦਾ।
ਸੂਟ ਕਿੰਨੇ ਦਾ ਲਿਆ?
ਕਿੰਨੇ ਦਾ?
ਸੂਟ ਹਜ਼ਾਰ ਦਾ।
ਸੂਟ ਹਜ਼ਾਰ ਦਾ।
ਹੂੰ।
ਮੈਂ ਸੁਣਿਆ ਸੂਟ ਵੀ ਤੂੰ ਤਾਂ ਬਰਨਾਲੇ ਤੋਂ ਲਿਆਈ ਆ।
ਹਾਂ।
ਚੱਲ ਬਰਨਾਲੇ ਚੱਲੀਏ, ਭਾੜਾ ਨਹੀਂ ਲੱਗਦਾ।
ਹੂੰ।
ਸੂਟ ਵੀ ਬਰਨਾਲੇ ਤੋਂ ਲਈ ਆ ਮਿੱਤਰੋ ਰਾਜੂ ਤੇ ਲਾ ਕੇ।
ਕਦੀ ਕਾ ਉਹ ਕਰਦੇ ਆ ਫਿਰ, ਆਪਾਂ ਕਿਹੜਾ ਰੋਜ਼ ਹੀ।
ਅੱਛਾ ਅੱਛਾ, ਕਦੇ ਤਿਆਰ ਹੁੰਨੀ ਆ?
ਹੂੰ। ਹੂੰ।
ਸਾਲ ਛੇ ਮਹੀਨਿਆਂ ਤੋਂ।
ਹਾਂ, ਆਪਾਂ ਕਿਹੜਾ ਕੋਈ ਰੋਜ਼ ਹੀ ਉਹ ਕਰਦੇ ਆ।
ਅੱਛਾ, ਠੀਕ ਹੈ।
ਤੇ ਆਹ ਕੀ ਹੈ ਜਿਹੜਾ ਮੂੰਹ ਤੇ ਲਾਈ ਜਾਂਦੀ ਰਾਜੂ, ਚਿੱਟਾ ਚਿੱਟਾ?
ਇਹ ਬਲੀਚ ਹੈਗੀ, ਬਲੀਚ।
ਇਹ ਕੀ ਲਈ ਜਾਂਦੀ ਆ ਹੈਂ?
ਇਹਦੇ ਨਾਲ ਕੀ ਹੋਊਗਾ?
ਇਹਦੇ ਨਾਲ ਮੂੰਹ ਤੇ ਗਲੋ ਆ ਜੂ, ਵਧੀਆ ਸਾਫ਼ ਹੋ ਜੂ ਮੂੰਹ।
ਅੱਛਾ, ਰੰਗ ਗੋਰਾ ਹੋ ਜਾਂਦਾ ਇਹਦੇ ਨਾਲ?
ਹਾਂ, ਮੂੰਹ ਵਧੀਆ ਹੋ ਜਾਂਦਾ ਸਾਫ਼, ਜਿਵੇਂ ਦਾਗ ਦੂਗ ਜੇ ਹੁੰਦੇ ਉਹ ਲਹਿ ਜਾਂਦੇ ਆ।
ਅੱਛਾ, ਵਿਆਹ 'ਚ ਫਿਰ ਬੁੜੀਆਂ ਇੰਨੀਆਂ ਕਿਉਂ ਨਿਖਰਦੀਆਂ ਹੁੰਦੀਆਂ?
ਤੇ ਵਿਆਹ 'ਚ ਫਿਰ ਹੋਰ ਹੁਣ ਵਿਆਹ ਕਾਹਦੇ ਵਾਸਤੇ ਹੁੰਦਾ, ਨਿਖਰਨ ਵਾਸਤੇ ਹੀ ਹੁੰਦਾ।
ਅੱਛਾ, ਮੇਲਣਾ ਭੱਜੀਆਂ ਫਿਰਦੀਆਂ ਹੁੰਦੀਆਂ ਨਾ।
ਹੂੰ।
ਵਿਆਹ 'ਚ ਅਸਲ ਬੁੜੀ ਜ਼ਿਆਦਾ ਉਹ ਕਰਦੀਆਂ ਹੁੰਦੀਆਂ ਬੁੜੀਆਂ।
ਬੁੜੀਆਂ ਨਹੀਂ
ਹਾਰ ਸ਼ਿੰਗਾਰ ਜੇ ਬਾਹਲਾ ਹੀ ਨਹੀਂ ਲਾਉਂਦੀਆਂ।
ਬੰਦੇ ਦਾਰੂ ਪੀ ਲੈਂਦੇ, ਬੁੜੀਆਂ ਫਿਰ ਹਾਰ ਸ਼ਿੰਗਾਰ ਲਾ ਲੈਂਦੀਆਂ ਨੇ।
ਅੱਛਾ।
ਹਾਂ, ਬੰਦੇ ਊਂ ਨੀ ਲੋਟ ਆਉਂਦੇ ਦਾਰੂ ਪੀ ਕੇ।
ਇਹ ਬੁੜੀਆਂ ਨੂੰ ਐ।
ਹੋਰ ਬੰਦੇ ਊਂ ਮੱਛਰੇ ਹੁੰਦੇ ਦਾਰੂ ਪੀ ਕੇ।
ਅੱਛਾ। ਠੀਕ ਆ ਬਾਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਭਰਾ ਬਣ ਕੇ ਸਾਡੀ ਨੂੰ।